ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਆਪਣੇ ਚੈਨਲ ਤੇ ਇੱਕ ਵਾਰੀ ਫੇਰ ਅੱਜ ਨਵੀਂ ਵੀਡੀਓ 'ਚ, ਨਵੇਂ ਵਲੌਗ 'ਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਤੰਦਰੁਸਤ ਹੋ, ਠੀਕ ਠਾਕ ਹੋ, ਆਪਣਾ ਖਿਆਲ ਰੱਖ ਰਹੇ ਹੋ। ਮੈਂ ਵੀ ਬਿਲਕੁਲ ਠੀਕ ਹਾਂ ਜੀ। ਤੇ ਅੱਜ ਆਪਾਂ ਕੁਝ ਕੁ ਸੂਟ ਹੈ ਜਿਹੜੇ ਡਿਸਕਾਊਂਟ ਤੇ ਹੋ ਗਏ, ਜਿਹੜੇ ਸਿੰਗਲ ਸਿੰਗਲ ਪੀਸ ਆਪਣੇ ਕੋਲੇ ਰਹਿ ਗਏ ਆ, ਸੋਚਿਆ ਤੁਹਾਡੇ ਸਾਰਿਆਂ ਦੇ ਨਾਲ ਇੱਕ ਵਾਰੀ ਮੈਂ ਸ਼ੇਅਰ ਕਰ ਦਿਆਂ ਉਹਨਾਂ ਦੀਆਂ ਤਸਵੀਰਾਂ, ਤਾਂ ਜੋ ਨਵਾਂ ਸਟਾਕ ਆਉਣ ਤੋਂ ਪਹਿਲਾਂ ਇਹ ਸਾਰਾ ਸਟਾਕ ਹੈ ਜਿਹੜਾ ਇਹ ਤੁਹਾਡੀ ਨਜ਼ਰ 'ਚ ਆ ਜਾਏ, ਕਿਉਂਕਿ ਡਿਸਕਾਊਂਟਡ ਪੀਸਸ ਦੀ ਜ਼ਿਆਦਾ ਮੰਗ ਰਹਿੰਦੀ ਹੈ ਮੇਰੇ ਕੋਲੇ ਜੋ ਸੇਲ ਦੇ ਉੱਪਰ ਹੋ ਜਾਂਦੇ ਆ। ਸੋ ਅੱਜ ਜੀ ਮੈਂ ਤੁਹਾਨੂੰ ਸਾਰਿਆਂ ਨੂੰ ਡਿਸਕਾਊਂਟਡ ਪੀਸ ਥੋੜੇ ਫੈਲਾ ਕੇ ਵਧੀਆ ਤਰੀਕੇ ਨਾਲ ਦਿਖਾਉਂਗੀ, ਕਿਉਂਕਿ ਜੋ ਪਿਛਲੀ ਵੀਡੀਓ ਸੀ ਮੇਰੀ ਉਹ ਮੈਂ ਮਾਸੀ ਜੀ ਦੇ ਘਰ ਬਣਾਈ ਸੀ, ਸੋ ਪ੍ਰੋਪਰ ਤਰੀਕੇ ਨਾਲ ਨਹੀਂ ਬਣ ਪਾਈ। ਤੇ ਚਲੋ ਜੀ, ਹੁਣ ਮੈਂ ਤੁਹਾਡੇ ਨਾਲ ਜਿਹੜੇ ਸੂਟ ਨੇ ਉਹ ਪ੍ਰੋਪਰ ਡਿਸਪਲੇ ਕਰਦੀ ਹਾਂ ਉਹਨਾਂ ਨੂੰ ਓਪਨ ਕਰਕੇ। ਤੇ ਸਭ ਤੋਂ ਪਹਿਲਾਂ ਜੀ ਆਪਾਂ ਸ਼ੁਰੂ ਕਰਦੇ ਹਾਂ, all over suit ਹੈ ਇਹ। ਅੱਛਾ ਜੀ, ਇਹ ਸਾਰੇ ਸੂਟ ਰੀਸਟਾਕ ਹੋਏ ਸੀ ਮੇਰੇ ਕੋਲ, ਮੇਰੇ ਕੁਝ ਕੁ ਪਿਛਲੇ ਸਟਾਕ ਦੇ ਵਿੱਚੋਂ ਵੀ ਬਚੇ ਹੋਣੇ ਆ ਜਿਹੜੇ ਅੱਜ ਤੋਂ ਮਹੀਨਾ ਪਹਿਲਾਂ ਮੈਂ ਸਟੱਫ ਲੈ ਕੇ ਆਈ ਸੀ, ਇਹ ਵਾਲਾ ਸਟਾਕ ਸੀਗਾ। ਕੁਝ ਪੀਸ ਉਹਨਾਂ ਦੇ ਵਿੱਚੋਂ ਕੁਝ ਜੀ ਰੀਸਟਾਕ ਹੋਏ ਸੀਗੇ। ਨਾਲ ਨਾਲ ਮੈਂ ਉਹਨਾਂ ਦੀਆਂ ਵੀ ਪਿਕ ਦਿਖਾ ਦੂੰਗੀ, ਕਿਉਂਕਿ ਸੇਲ ਹੋਣ ਤੋਂ ਬਾਅਦ ਜਿਹੜੇ ਕੋਈ ਸਿੰਗਲ ਪੀਸ, ਦੋ ਪੀਸ, ਤਿੰਨ ਪੀਸ ਰਹਿ ਜਾਂਦੇ ਆ, ਉਹਨਾਂ ਦੇ ਉੱਪਰ ਮੈਂ ਕਾਫੀ ਜ਼ਿਆਦਾ ਡਿਸਕਾਊਂਟ ਕਰ ਦਿੰਦੀ ਹਾਂ। ਇੰਨਾ ਮਤਲਬ ਹੋ ਜਾਂਦਾ ਕਿ ਮੈਨੂੰ ਖੁਦ ਨੂੰ ਵੀ ਨਹੀਂ ਓਨੇ 'ਚ ਪਏ ਹੁੰਦੇਗੇ, ਉਸ ਤੋਂ ਵੀ ਮੈਂ ਤੁਹਾਨੂੰ ਘੱਟ ਦੇ ਦਿੰਦੀ ਹਾਂ। ਇਹ ਹੈ ਜੀ ਕਾਟਨ ਦਾ all over suit ਹੈ। ਇਹਨੂੰ ਤੁਸੀਂ matching suits ਵੀ ਬਣਾ ਸਕਦੇ ਹੋ ਇਹਨਾਂ ਦੇ ਨਾਲ, ਇਹਦੇ ਦੋ ਸੂਟ ਬਣ ਸਕਦੇ ਆ। ਮਤਲਬ ਅਗਰ ਕੋਈ ਕਿਸੇ ਨੇ ਦੋ ਸੂਟਾਂ ਦੇ ਅਲੱਗ-ਅਲੱਗ ਜਿਵੇਂ ਲੈਣ ਬਾਰੇ ਸੋਚ ਰਹੇ ਆ ਤੇ ਦੋ ਜਣਿਆਂ ਦਾ ਸੂਟ ਵੀ ਹੋ ਜਾਣਾ ਇਸ ਦੇ ਨਾਲ। ਪੀਚ ਜਾਂ ਇਹ ਵਾਲਾ ਲੈਮਨ ਯੈਲੋ ਬਾਟਮ ਮੈਚ ਹੋ ਕੇ ਇਹ ਮੈਚਿੰਗ ਕੰਟਰਾਸਟ ਸੂਟ ਵੀ ਬਣਾ ਸਕਦੇ ਹੋ ਤੁਸੀਂ ਇਸ ਦਾ, ਤੇ all over suit ਵੀ ਬਣਾ ਸਕਦੇ ਆ। ਇਹ ਇਸ ਦਾ ਜੀ ਕਾਟਨ ਦਾ ਸਟਾਫ ਹੈ ਜੀ ਇਹਦਾ ਪੂਰਾ, ਇਹਦੇ ਨਾਲ ਡੋਰੀਏ ਦਾ ਦੁਪੱਟਾ ਹੈ, ਫੋਰ ਸਾਈਡਡ ਐਮਬ੍ਰੋਇਡਰੀ ਹੋਈ ਵੀ ਹੈ, ਇਸ ਦੇ ਉੱਪਰ ਵਰਕ ਹੈ ਤੇ ਇਸ ਦੇ ਚਾਰੇ ਖੁੰਝਾਂ ਦੇ ਉੱਪਰ ਜੀ ਪੈਚ ਲੱਗੇ ਹੋਏ ਨੇ। ਇਹ ਇਸ ਦਾ ਪੈਚ ਲੱਗਿਆ ਹੋਇਆ, ਇਹ ਪੈਚ ਵਰਕ ਹੋਇਆ ਵਾ ਚਾਰਾਂ ਬਾਰਡਰ ਦੇ ਉੱਪਰ ਇਸ ਤਰ੍ਹਾਂ, ਤੇ ਚਾਰਾਂ ਖੁੰਝਾਂ ਦੇ ਉੱਪਰ ਪੈਚ ਹੋਣ ਦੇ ਬਾਅਦ ਫੋਰ ਸਾਈਡਡ ਇਸ ਤੇ ਇਸ ਤਰ੍ਹਾਂ ਕੱਟ ਵਰਕ ਦਾ ਵਰਕ ਹੋਇਆ ਵਾ। ਬਹੁਤ ਸੋਹਣਾ ਦੁਪੱਟਾ ਜੀ, ਸਿੰਗਲ ਡਾਈ ਦੇ ਵਿੱਚ ਹੈ। ਇਹ ਆਪਣੇ ਕੋਲੇ ਰੀਸਟਾਕ ਹੋਇਆ ਜੀ, ਇਹ ਸੇਲ ਹੋ ਗਏ ਸੀ ਜਿਹੜੇ ਮੈਂ ਪਹਿਲਾਂ ਇਹ ਸਟਾਕ ਲੈ ਕੇ ਆਈ ਸੀ, ਇਹ ਸੂਟ ਆਪਣੇ ਕੋਲੇ ਸੇਲ ਹੋ ਗਏ ਸੀ। ਇਹ ਦੁਬਾਰਾ ਫੇਰ ਕਸਟਮਰ ਦੀ ਡਿਮਾਂਡ ਤੇ ਆਪਾਂ ਮੈਂ ਇਹ ਕਾਫੀ ਪੀਸ ਚੱਕ ਲਏ ਸੀਗੇ, ਤੇ ਸੋ ਉਹਨਾਂ ਦੇ ਵਿੱਚੋਂ ਇਹ ਹੁਣ ਥੋੜਾ ਬਹੁਤ ਸਟਾਕ ਜੋ ਬਚਿਆ ਤੇ ਉਹਨਾਂ ਤੇ ਮੈਂ ਡਿਸਕਾਊਂਟ ਕਰਕੇ ਦੇ ਰਹੀ ਹਾਂ। ਅੱਛਾ ਜੀ, ਇਹਦੇ ਨਾਲ ਲੈਮਨ ਯੈਲੋ ਦੁਪੱਟਾ ਹੈ, ਬਹੁਤ ਸੋਹਣਾ ਦੁਪੱਟਾ ਹੈ ਡੋਰੀਏ ਦਾ। ਅੱਛਾ, ਨਾਲ ਦੀ ਨਾਲ ਤੁਹਾਨੂੰ ਇਹਨਾਂ ਸੂਟਾਂ ਦੀ ਰੇਂਜ ਜਿਹੜੀ ਦੱਸ ਦਿੰਨੀ ਆ। ਇਹ ਸੂਟ ਹੈ ਜੀ ਅੱਠ ਸੌ ਪੰਜਾਹ ਦਾ ਸੂਟ ਹੈ ਇਹ, ਇਹ ਆਫਟਰ ਡਿਸਕਾਊਂਟ ਹੈ, ਸਾਢੇ ਅੱਠ ਸੌ ਰੁਪਏ ਦਾ ਵਰਕ ਵਾਲਾ ਸੂਟ ਹੈ ਜੀ, ਮਤਲਬ ਕਿ ਦੁਪੱਟੇ ਦੇ ਉੱਪਰ ਪੂਰਾ ਵਰਕ ਹੈ ਤੇ ਜਿਹੜਾ ਪੂਰੇ ਸੂਟ ਦਾ ਜੀ ਇਹ ਵੱਡੇ ਪਣੇ ਦਾ, ਇਹਦਾ ਕੱਪੜਾ ਜਿਹੜਾ ਵੱਡੇ ਪਣੇ 'ਚ ਹੈ। ਤੇ ਇਹ ਹੈ ਜੀ ਇਸ ਦਾ ਫਾਈਨਲ ਲੁੱਕ। ਸਕਰੀਨਸ਼ਾਟ ਲੈ ਲਿਓ ਤੁਸੀਂ ਜਿਹਨੂੰ ਵੀ ਪਸੰਦ ਆਇਆ, ਤੇ ਜਲਦੀ ਇਨਕੁਆਇਰੀ ਕਰ ਦਿਓ, ਕਿਉਂਕਿ ਜਿਹੜੇ stock ਤੁਹਾਨੂੰ ਮੈਂ ਲਿਮਟਿਡ ਦੱਸਦੀ ਹਾਂ ਉਹਨਾਂ ਦੇ ਵਿੱਚ ਕਈ ਵਾਰ ਆਰਡਰਸ ਬਹੁਤ ਜਲਦੀ ਲੱਗ ਜਾਂਦੇ ਆ, ਤਾਂ ਫਿਰ ਕਸਟਮਰ ਕਈ ਵਾਰ ਡਿਲੇ ਕਰ ਦਿੰਦੇ ਆ, ਤਾਂ ਫਿਰ ਇਹ ਡਿਸਕਾਊਂਟ ਵਾਲੇ ਪੀਸ ਵਿਕ ਜਾਂਦੇ ਨੇ। ਫਰੈਸ਼ ਦੇ ਵਿੱਚ ਹੋਰ ਆਰਟੀਕਲ ਕਾਫੀ ਤੁਹਾਨੂੰ ਵੇਖਣ ਨੂੰ ਮਿਲ ਸਕਦੇ ਆ, ਪਰ ਡਿਸਕਾਊਂਟ ਵਾਲੀ ਆਈਟਮ ਹੈ ਜਿਹੜੀ ਉਹ ਸੇਲ ਹੋ ਜਾਂਦੀ ਹੈ। ਹਾਂਜੀ, ਤੇ ਹੁਣ ਆਪਾਂ ਇਹਦੇ ਨਾਲ ਦਾ ਹੀ ਇੱਕ ਪੀਸ ਤੁਹਾਨੂੰ ਮੈਂ ਹੋਰ ਦਿਖਾ ਦਿੰਨੀ ਆ। ਸੇਮ ਉਹੀ ਹੈ, ਉਹਦੇ ਵਿੱਚ ਜਿਹੜਾ ਲੈਮਨ ਯੈਲੋ ਦਾ ਬੇਸ ਜ਼ਿਆਦਾ ਸੀ, ਇਹਦੇ ਵਿੱਚ ਪੀਚ ਦੁਪੱਟਾ, ਪੀਚ ਨੂੰ ਜ਼ਿਆਦਾ ਹਾਈਲਾਈਟ ਕੀਤਾ ਹੋਇਆ ਇਸ ਦੇ ਵਿੱਚ, ਬਸ ਥੋੜਾ ਜਿਹਾ ਫਰਕ ਹੈ, ਜ਼ਿਆਦਾ ਨਹੀਂ ਹੈ। ਇਹ ਹੈ ਜੀ ਸੇਮ ਉਹੀ ਕਾਟਨ ਦੇ ਵਿੱਚ ਸੇਮ ਪ੍ਰਿੰਟ ਹੈ, ਬਸ ਉਸ ਵਾਲੇ ਸੂਟ ਦੇ ਵਿੱਚ ਥੋੜਾ ਜਿਹਾ ਯੈਲੋ ਦਾ ਜ਼ਿਆਦਾ ਹਾਈਲਾਈਟ ਸੀ, ਇਹਦੇ ਵਿੱਚ ਥੋੜਾ ਜਿਹਾ ਪੀਚ ਨੂੰ ਜ਼ਿਆਦਾ ਹਾਈਲਾਈਟ ਕੀਤਾ, ਬਾਕੀ ਸੇਮ ਹੈ। ਤੇ ਜਿਹੜਾ ਇਸ ਦੇ ਨਾਲ ਦੁਪੱਟਾ ਹੈ ਉਹ ਵੀ ਪੀਚ ਹੈ ਜੀ, ਪੀਚ ਦੇ ਉੱਪਰ ਉਹੀ ਸੇਮ ਫੋਰ ਸਾਈਡ ਵਰਕ ਹੋਇਆ ਵਾ, ਪੈਚ ਲੱਗੇ ਵੀ ਹੈ। ਇਹ ਦੇਖ ਲਓ, ਇਹ ਇਸ ਦਾ ਵਰਕ ਹੈ ਜੀ, ਡੋਰੀਏ ਦਾ ਦੁਪੱਟਾ ਹੈ। ਰੇਂਜ ਸੇਮ ਸਾਢੇ ਅੱਠ ਸੌ ਰੁਪਿਆ। ਇੱਥੇ ਨਾਲ ਨਾਲ ਤੁਹਾਨੂੰ ਸਕਰੀਨ ਦੇ ਉੱਪਰ ਵੀ ਇਸ ਦੀ ਰੇਂਜ ਤੇ WhatsApp number screen ਦੇ ਉੱਪਰ ਤੁਹਾਨੂੰ ਦਿਖ ਜਾਏਗਾ, ਤੁਸੀਂ ਕੰਟੈਕਟ ਕਰ ਸਕਦੇ ਹੋ। ਸਕਰੀਨਸ਼ਾਟ ਲੈ ਕੇ ਤੁਸੀਂ WhatsApp ਕਰ ਦਿਓ ਮੈਨੂੰ, ਜਿਸਨੇ ਵੀ ਇਹ ਜਿਹਨੂੰ ਪਸੰਦ ਹੈ ਇਹ ਲੈਣਾ ਹੈਗਾ। ਅੱਠ ਸੌ ਪੰਜਾਹ ਰੇਂਜ ਹੈ ਜੀ, ਚਾਰੇ ਸਾਈਡਾਂ ਦੇ ਉੱਪਰ ਪੈਚ ਅਟੈਚ ਹੋਏ ਹੋਏ ਨੇ, ਨਾਲ ਵਰਕ ਹੋਇਆ ਵਾ, ਚਾਰੇ ਸਾਈਡਾਂ ਦੇ ਉੱਪਰ ਇਸ ਤੇ ਇਸ ਤਰ੍ਹਾਂ ਫੋਰ ਸਾਈਡ ਵਰਕ ਹੋਇਆ ਵਾ। ਬਹੁਤ ਸੋਹਣੇ ਪੀਸ ਹੈ, ਕਾਟਨ ਦੀ ਵੈਰਾਈਟੀ ਹੈ ਜੀ, ਜਿਹੜੇ ਅੱਜ ਕੱਲ੍ਹ ਦੇ ਦਿਨਾਂ ਵਿੱਚ ਗਰਮੀ ਦੇ ਵਿੱਚ ਪਾਏ ਜਾਣ ਵਾਲੇ ਸਿੰਪਲ ਪਿਓਰ ਕਾਟਨ ਦੇ ਸੂਟ ਨੇ। ਅੱਛਾ ਜੀ, ਹੁਣ ਆ ਜਾਂਦਾ ਜੀ, ਆਪਾਂ ਪਹਿਲਾਂ ਤੁਹਾਨੂੰ ਜੋ ਦੁਪੱਟਿਆਂ ਦੇ ਉੱਪਰ ਵਰਕ ਹੈ ਮੈਂ ਤੁਹਾਨੂੰ ਉਹ ਸੂਟ ਦਿਖਾ ਦਿੰਨੀ, ਬਾਕੀ ਦੇ ਫਿਰ ਦਿਖਾ ਦੂੰਗੀ। ਹਾਂਜੀ, ਇਹ ਵੀ ਜਿਹੜਾ ਇਹ ਰੀਸਟਾਕ ਹੋਇਆ ਵਾ ਜੀ, ਇਹ ਕਸਟਮਰਸ ਨੇ ਨਾ ਬਹੁਤ ਮੰਗ ਕਰੀ ਸੀਗੀ, ਇਹ ਕਾਫੀ ਪੀਸ ਆ ਗਏ ਸੀਗੇ ਦੁਬਾਰਾ ਫਿਰ ਤੋਂ, ਤੇ ਉਹਨਾਂ ਦੇ ਵਿੱਚੋਂ ਇਹ ਕੁਝ ਪੀਸ ਇੱਥੇ ਰਹਿ ਗਏ ਸੀਗੇ ਕਿਉਂਕਿ ਮੈਂ ਬਠਿੰਡੇ ਚਲੀ ਗਈ ਸੀਗੀ, ਤੇ ਇਹ ਸੂਟ ਹੈ ਜਿਹੜੇ ਮੇਰੇ ਤੋਂ ਪ੍ਰੋਪਰ ਵੀਡੀਓ ਇਹਨਾਂ ਦੀ ਨਹੀਂ ਹੋ ਸਕੀ। ਪਿਓਰ ਕਾਟਨ ਹੈ ਜੀ, ਫੁੱਲ ਪਿਓਰ ਕਾਟਨ ਦੇ ਨੇ, ਕੋਈ ਮਿਕਸਅਪ ਨਹੀਂ ਹੈ, ਕੱਪੜਾ ਕੁਛ ਨਹੀਂ ਹੈ, ਬਹੁਤ ਸੋਹਣੀ ਕੁਆਲਿਟੀ ਹੈ ਇਸ ਦੀ। ਇਸ ਦੇ ਨਾਲ ਮਸਟਰਡ ਦੁਪੱਟਾ ਹੈ, ਮਸਟਰਡ ਇਸ ਦੇ ਵਿੱਚ ਹਾਈਲਾਈਟ ਹੈ, ਤੇ ਦੁਪੱਟਾ ਇਹਦੇ ਨਾਲ ਰਹੇਗਾ ਜੀ ਮਸਟਰਡ ਕਲਰ ਦੇ ਵਿੱਚ। ਡੋਰੀਆ ਇਸ ਦੇ ਨਾਲ ਅੱਛੀ ਕੁਆਲਿਟੀ ਦਾ ਡੋਰੀਆ ਲੱਗਿਆ ਹੋਇਆ, ਜਿਵੇਂ ਡੋਰੀਏ ਦੀਆਂ ਵੀ ਕਈ ਕੁਆਲਿਟੀਆਂ ਹੁੰਦੀਆਂ, ਇਹ ਥੋੜੀ ਵਧੀਆ ਵਾਲੀ ਡੋਰੀਏ ਦੀ ਕੁਆਲਿਟੀ ਹੈ ਇਸ ਤੇ। ਤੇ ਫੋਰ ਸਾਈਡ ਸੇਮ ਜੀ, ਗ੍ਰੇ ਥ੍ਰੈਡ ਦੇ ਨਾਲ ਇਸ ਦਾ ਫੋਰ ਸਾਈਡ ਵਰਕ ਹੋਇਆ ਹੋਇਆ, ਬਟਰਫਲਾਈ ਦੀ ਸ਼ੇਪ ਦੇ ਵਿੱਚ ਇਸ ਤੇ ਪੈਚ ਲੱਗੇ ਨੇ ਇਸ ਤਰ੍ਹਾਂ, ਤੇ ਪੈਚ ਦੇ ਨਾਲ ਵਰਕ ਹੋਇਆ ਵਾ।
ਰੇਂਜ ਉੱਪਰ ਸਕਰੀਨ ਤੇ ਤੁਸੀਂ ਸਭ ਦੀ ਨਾਲ ਦੀ ਨਾਲ ਦੇਖ ਸਕਦੇ ਹੋ। ਅੱਠ ਸੌ ਪੰਜਾਹ ਦੀ ਰੇਂਜ ਵਾਲੇ ਸੂਟ ਹੈ ਜੀ, ਜਿਨ੍ਹਾਂ ਦੇ ਵੀ ਦੁਪੱਟਿਆਂ ਦੇ ਉੱਪਰ ਪੈਚ ਨੇ, ਵਰਕ ਹੋਇਆ ਵਾ। ਅੱਠ ਸੌ ਪੰਜਾਹ ਦੀ ਰੇਂਜ ਵਿੱਚ ਇਹ ਸੂਟ ਨੇ ਤੇ ਸੂਟ ਤੁਸੀਂ ਇੱਕ ਵਾਰ ਇਸ ਤਰ੍ਹਾਂ ਦੇਖ ਲਓ। ਇਹ ਸੂਟ ਹੈ ਜੀ। ਸਕਰੀਨਸ਼ਾਟ ਤੁਸੀਂ ਨਾਲ ਦੀ ਨਾਲ ਲੈ ਕੇ ਇਨਕੁਆਇਰੀ ਕਰ ਸਕਦੇ ਹੋ, ਕਿਉਂਕਿ ਇਹ ਲਿਮਟਿਡ ਜਿਹੇ ਸਟਾਕ ਨੇ ਜੀ, ਇਹਨਾਂ ਦੇ ਵਿੱਚ ਜ਼ਿਆਦਾ ਆਪਸ਼ਨਸ ਨਹੀਂ ਹੈ ਕਿਉਂਕਿ ਇਹ ਡਿਸਕਾਊਂਟਡ ਨੇ। ਇੱਕ ਇਹਨਾਂ ਦੇ ਵਿੱਚ ਕਲਰ ਆ ਜਾਂਦਾ ਹੈ ਜੀ ਪਰਪਲ, ਪੈਚ ਲੱਗਿਆ ਹੋਇਆ ਜੀ ਇਸ ਦੇ ਉੱਪਰ ਇਸ ਤਰ੍ਹਾਂ ਹਾਰਟ ਦੀ ਸ਼ੇਪ ਦਾ, ਉਹੀ ਫੋਰ ਸਾਈਡਡ ਵਰਕ ਹੈ। ਡੋਰੀਆ ਇਹਦੇ ਨਾਲ ਚੰਗੀ ਕੁਆਲਿਟੀ ਦਾ ਲੱਗਿਆ ਹੋਇਆ, ਵਧੀਆ ਵਾਲਾ ਡੋਰੀਆ, ਅੱਛੀ ਕੁਆਲਿਟੀ ਦਾ ਡੋਰੀਆ ਹੈ। ਤੇ ਇਹ ਆ ਜਾਂਦਾ ਜੀ ਮਲਟੀ ਕਲਰ ਦੇ ਵਿੱਚ ਸੂਟ, ਪਿਓਰ ਕਾਟਨ ਦੇ ਵਿੱਚ। ਤੁਸੀਂ ਨਾਲ ਦੀ ਨਾਲ ਸਕਰੀਨਸ਼ਾਟ ਲੈ ਸਕਦੇ ਹੋ, ਨਾਲ ਨਾਲ ਪ੍ਰਾਈਸ ਇਸ ਦਾ ਸਕਰੀਨ ਦੇ ਉੱਪਰ ਚੈੱਕ ਕਰ ਲਿਓ ਤੇ WhatsApp number ਹੈ ਜੋ ਉਹ ਵੀ ਤੁਹਾਨੂੰ ਨਾਲ ਦੀ ਨਾਲ ਸਕਰੀਨ ਦੇ ਉੱਪਰ ਦੇਖਣ ਨੂੰ ਮਿਲੇਗਾ। ਪਰਪਲ ਦੁਪੱਟਾ ਹੈ, ਬਹੁਤ ਸੋਹਣਾ ਦੁਪੱਟਾ ਹੈ ਇਹ ਜੀ, ਬਹੁਤ ਵਧੀਆ ਵਾਲੀ ਕੁਆਲਿਟੀ ਦਾ ਡੋਰੀ ਹੈ। ਤੇ ਇਸ ਤੇ ਚਾਰਾਂ ਪੱਲਿਆਂ ਦੇ ਉੱਪਰ ਇਸ ਤੇ ਫੋਰ ਸਾਈਡ ਵਰਕ ਹੈ ਯੈਲੋ, ਲੈਮਨ ਯੈਲੋ ਦੇ ਨਾਲ, ਤੇ ਇਹ ਇਸ ਦਾ ਪੈਚ ਲਾ ਕੇ ਇਹਦੇ ਚਾਰਾਂ ਖੂੰਜਿਆਂ ਦੇ ਉੱਪਰ ਇਸ ਤਰ੍ਹਾਂ ਵਰਕ ਰਹੇਗਾ। ਸੋ ਇਹ ਇਸ ਦਾ ਦੁਪੱਟਾ ਰਹੇਗਾ ਜੀ, ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ। ਹੁਣ ਇਹਦੇ ਵਿੱਚ ਇੱਕ ਆ ਜਾਂਦਾ ਹੈ ਜੀ ਬੇਬੀ ਪਿੰਕ ਤੇ ਆਫ ਵਾਈਟ the combination. Pure cotton ਹੈ, ਬਿਲਕੁਲ ਫਾਈਨ ਪਿਓਰ ਕਾਟਨ ਹੈ। ਜੁਲਾਈ ਅਗਸਤ ਦੇ ਵਿੱਚ ਪਾਈ ਜਾਣ ਵਾਲੀ ਕਾਟਨ ਹੈ, ਜਿਹੜੀ ਕਿ ਬਹੁਤ ਵਧੀਆ ਕਾਟਨ ਹੁੰਦੀ ਹੈ। ਇਹ ਵੀ ਨਹੀਂ ਕਿ ਬਿਲਕੁਲ ਨਾਜ਼ੁਕ ਹੈ, ਵਾਸ਼ ਕਰੇ ਖਰਾਬ ਹੋ ਜੂਗੀ, ਬਿਲਕੁਲ ਨਹੀਂ, ਕਿਉਂਕਿ ਇਹ ਇਸ ਤਰ੍ਹਾਂ ਦੀ ਕੈਮਰਿਕ ਪਲੱਸ ਕਾਟਨ ਹੈ ਕਿ ਤੁਸੀਂ ਵਾਸ਼ ਕਰੋਗੇ ਸਮੂਥ ਹੋ ਜਾਏਗੀ, ਲਾਈਟ weight ਹੋ ਜਾਏਗੀ, ਬਟ ਘਸੇਗੀ ਔਰ ਫਟੇਗੀ ਨਹੀਂ। ਇੱਕ ਵਾਰ ਟਰਾਈ ਜ਼ਰੂਰ ਕਰਕੇ ਦੇਖੋ, ਤੁਸੀਂ ਦੁਬਾਰਾ ਫਿਰ ਆਰਡਰ ਕਰੋਗੇ, ਇਸ ਤੁਸੀਂ ਫਿਰ ਤੋਂ ਮੰਗੋਗੇ, ਡਿਮਾਂਡ ਕਰੋਗੇ ਇਸ ਚੀਜ਼ ਦੀ। ਅੱਛਾ ਜੀ, ਆਹ ਦੁਪੱਟਾ ਡੋਰੀਏ ਦਾ ਆ ਜਾਂਦਾ ਹੈ ਡਬਲ ਡਾਈ ਦੇ ਵਿੱਚ, ਇਸ ਦੇ ਉੱਪਰ ਵੀ ਬਟਰਫਲਾਈ ਦੇ ਪੈਚ ਲੱਗੇ ਹੋਏ ਨੇ। ਇਹ ਇਸ ਦੁਪੱਟੇ ਦੇ ਉੱਪਰ ਵਰਕ ਹੋਇਆ ਵਾ। ਇਹਦੇ ਦੋ ਸਾਈਡਾਂ ਪਿੰਕ ਰਹਿਣਗੀਆਂ ਜੀ, ਬਟ ਪੈਚ ਦੇ ਵਿੱਚ ਦੋ ਸਾਈਡਾਂ ਆਫ ਵਾਈਟ ਰਹਿਣਗੀਆਂ। ਇਹ ਇਸ ਦਾ ਬਟਰਫਲਾਈ ਦਾ ਪੈਚ ਹੈ, ਇਸ ਤੇ ਵਰਕ ਹੈ, ਸੇਮ ਉਹੀ ਫੋਰ ਸਾਈਡ ਵਰਕ ਹੋਇਆ ਵਾ। ਰੇਂਜ ਸੇਮ ਜੀ ਸਾਢੇ ਅੱਠ ਸੌ ਰੁਪਿਆ, ਅੱਠ ਸੌ ਪੰਜਾਹ। ਸਕਰੀਨ ਤੇ ਵੀ ਨਾਲ ਦੀ ਨਾਲ ਦਿਖਾਈ ਦੇਗਾ ਤੁਹਾਨੂੰ ਨੰਬਰ ਤੇ ਪ੍ਰਾਈਸ, ਚੈੱਕ ਕਰ ਲਿਓ ਤੇ ਨਾਲ ਦੀ ਨਾਲ ਸਕਰੀਨਸ਼ਾਟ ਲੈ ਲਿਓ ਜਿਨ੍ਹਾਂ ਨੂੰ ਵੀ ਇਹ ਸੂਟ ਚਾਹੀਦਾ ਹੋਇਆ, ਕਿਉਂਕਿ ਸਟਾਕ ਬਹੁਤ ਲਿਮਟਿਡ ਹੈ ਜੀ ਇਹ। ਹਾਂਜੀ, ਤੇ ਇੱਕ ਆ ਜਾਂਦਾ ਜੀ ਮਲਟੀ ਕਲਰ ਦੇ ਵਿੱਚ, ਬੇਸ ਹੈ ਜਿਹੜਾ ਇਸ ਦਾ ਜਾਮਣੀ ਬੇਸ ਹੈ।
ਪਿਓਰ ਕਾਟਨ ਹੈ ਜੀ। ਬਾਰ-ਬਾਰ ਮਤਲਬ ਮੈਂ ਇਹ ਚੀਜ਼ ਇਸ ਲਈ ਕਹਿ ਰਹੀ ਹਾਂ ਕਿਉਂਕਿ ਕਸਟਮਰ ਨੂੰ ਕੋਈ ਵੀ ਡਾਊਟ, ਕੋਈ ਵੀ ਇਸ ਤਰ੍ਹਾਂ ਦਾ ਮਨ 'ਚ ਉਹ ਨਾ ਹੋਵੇ। ਸੋ ਪਿਓਰ ਕਾਟਨ ਦਾ ਸੂਟ ਹੈ ਜੀ ਇਹ। ਇਸ ਦਾ ਪ੍ਰਿੰਟ ਡਿਜ਼ਾਈਨ ਹੈ, ਥੋੜਾ ਜਿਹਾ ਕਰੀਬ ਤੋਂ ਦੇਖ ਲਓ। ਤੇ ਇਹ ਇਸ ਦੇ ਨਾਲ ਇਹਦੇ ਵਿੱਚ ਜਾਮਣੀ ਦੇ ਵਿੱਚ ਜੋ ਵੀ ਕਲਰ ਲਾਈਟ ਪਰਪਲ ਹੈ, ਉਸ ਦਾ ਹਾਈਲਾਈਟ ਹੋ ਹੁੰਦਾ ਜ਼ਿਆਦਾ, ਉਸ ਦੇ ਆਧਾਰ ਤੇ ਜਿਹੜਾ ਦੁਪੱਟੇ ਨੂੰ ਵੀ ਪਰਪਲ ਕਲਰ ਕੀਤਾ ਹੋਇਆ। ਤੇ ਇਹ ਹੈ ਜੀ, ਇਸ ਤੇ ਫੋਰ ਸਾਈਡ ਪੈਚ ਲੱਗੀ ਹੈ, ਫਲਾਵਰ ਦੀ ਸ਼ੇਪ ਵਿੱਚ ਇਹਦੇ ਪੈਚ ਲੱਗਿਆ ਹੋਇਆ। ਥੋੜਾ ਨੇੜੇ ਤੋਂ ਦੇਖ ਲਓ। ਇਹ ਇਸ ਦਾ ਵਰਕ ਹੋਇਆ ਜੀ ਯੈਲੋ ਦੇ ਨਾਲ, ਸਿੰਗਲ ਡਾਈ ਹੈ, ਇੱਕੋ ਰੰਗ ਦਾ ਦੁਪੱਟਾ ਹੈ, ਬਹੁਤ ਸੋਹਣਾ ਉੱਠਦਾ ਜੀ ਇਸ all over suit ਦੇ ਨਾਲ। ਮੈਚਿੰਗ ਕਰਵਾਉਣੀ ਹੈ ਕਸਟਮਰ ਦੀ ਆਪਣੀ ਇੱਛਾ ਹੈ ਜੀ, ਸੂਟ ਲੈ ਕੇ ਉਹ ਆਪਣੀ ਮੈਚਿੰਗ ਖੁਦ ਕਰ ਸਕਦੇ ਆ, ਬਾਟਮ ਨਾਲ ਲਗਾ ਕੇ ਦੋ ਸੂਟ ਵੀ ਬਣਾ ਸਕਦੇ ਆ। ਇਹ ਇਸ ਦਾ ਦੁਪੱਟਾ ਤੇ ਇਹ ਇਸ ਦਾ ਸੂਟ। ਪ੍ਰਾਈਸ ਇਸ ਦਾ ਸੇਮ ਸਾਢੇ ਅੱਠ ਸੌ ਰੁਪਇਆ ਜੀ। ਇੱਕਦਮ ਪਿਓਰ ਫਾਈਨ ਕੁਆਲਿਟੀ ਹੈ, ਬਿਲਕੁਲ ਸਮੂਥ ਕਾਟਨ ਦਾ ਸੂਟ ਹੈ। ਅੱਛਾ ਜੀ, ਇਹ ਹੋ ਗਏ ਸੀ ਆਪਣੇ ਪੈਚ ਵਰਕ, ਜਿਨ੍ਹਾਂ ਦਾ ਚੁੰਨੀਆਂ ਦੇ ਉੱਪਰ, ਦੁਪੱਟਿਆਂ ਦੇ ਉੱਪਰ ਪੈਚ ਵਰਕ ਹੋਇਆ ਸੀ। ਹੁਣ ਆਪਾਂ ਇੱਕ ਸੂਟ ਮੈਂ ਤੁਹਾਨੂੰ ਦਿਖਾਉਣ ਜਾ ਰਹੀ ਹਾਂ। ਇਹਦੀ ਮੈਂ ਪਹਿਲਾਂ ਵੀ ਵੀਡੀਓ ਪਾਈ ਸੀ, ਪਰ ਉਸ ਦਿਨ ਮੈਂ ਫੈਲਾ ਕੇ ਅੱਛੀ ਤਰ੍ਹਾਂ ਤੁਹਾਨੂੰ ਪ੍ਰੋਪਰ ਨਹੀਂ ਦਿਖਾ ਸਕੀ, ਸੋ ਅੱਜ ਮੈਂ ਤੁਹਾਨੂੰ ਪ੍ਰੋਪਰ ਦਿਖਾ ਦਿੰਨੀ ਹਾਂ। ਇਹ ਜੀ ਲੈਮਨ ਯੈਲੋ ਹੈ। ਇਸ ਦੇ ਦੁਪੱਟੇ ਦੇ ਉੱਪਰ ਇਸ ਤਰ੍ਹਾਂ ਵਰਕ ਹੋਇਆ ਵਾ, ਸਾਰਾ ਦੁਪੱਟਾ ਜਿਹੜਾ ਵਰਕ ਹੋਇਆ ਵਾ, ਮਸਲੀਨ ਦੇ ਉੱਪਰ ਵਰਕ ਹੋਇਆ ਵਾ ਦੁਪੱਟਾ। ਇਹ ਇਸ ਦੀ ਬਿਲਕੁਲ ਕੈਮਰਿਕ ਪਤਲੀ ਕਾਟਨ ਦੀ ਸ਼ਰਟ ਹੈ ਜੀ, ਕਾਟਨ ਦੇ ਵਿੱਚ ਸ਼ਰਟ। ਇਹ ਇਸ ਦੇ ਨਾਲ ਲੈਮਨ ਯੈਲੋ ਹੈ ਜਿਹੜਾ ਬਾਟਮ, ਪਿਓਰ ਕਾਟਨ ਦੇ ਵਿੱਚ ਇਸ ਦਾ ਬਾਟਮ ਹੈ, ਲੈਮਨ ਯੈਲੋ ਇਸ ਦਾ ਬਾਟਮ ਤੇ ਇਹ ਇਸ ਦਾ ਦੁਪੱਟਾ। ਅੱਛਾ ਜੀ, ਇਸ ਦੀ ਰੇਂਜ ਵੀ ਅੱਠ ਸੌ ਪੰਜਾਹ ਹੈ, ਸਾਢੇ ਅੱਠ ਸੌ ਰੁਪਏ ਦੇ ਵਿੱਚ ਤੁਹਾਨੂੰ ਇਹ ਸੂਟ ਮਿਲਣ ਜਾ ਰਿਹਾ, ਜਿਸ ਦੇ ਮਸਲੀਨ ਦੇ ਦੁਪੱਟੇ ਉੱਪਰ ਬਹੁਤ ਜ਼ਿਆਦਾ ਵਰਕ ਹੋਇਆ ਹੋਇਆ, ਤੁਸੀਂ ਦੇਖ ਸਕਦੇ ਹੋ। ਫੋਰ ਸਾਈਡ ਇਸ ਤੇ ਐਮਬ੍ਰੋਇਡਰੀ ਹੋਈ ਵੀ ਹੈ, ਨਹੀਂ ਜੀ, ਟੂ ਸਾਈਡ ਹੋਈ ਵੀ ਹੈ, ਬਾਰਡਰ ਇਸ ਤੇ ਬਣੇ ਹੋਏ ਆ ਤੇ ਇਸ ਤਰ੍ਹਾਂ ਇਹਦੇ ਵਿੱਚ ਸਾਰਿਆਂ ਦੀ ਇਹ ਲਾਈਨਾਂ ਪਈਆਂ ਹੋਈਆਂ, ਤੁਸੀਂ ਕਰੀਬ ਤੋਂ ਦੇਖ ਲਓ। ਸਕਰੀਨਸ਼ਾਟ ਲੈ ਸਕਦੇ ਹੋ ਜੀ। ਪ੍ਰਾਈਸ ਤੁਹਾਨੂੰ ਦੱਸਤਾ, ਇਸ ਦਾ ਵੀ ਅੱਠ ਸੌ ਪੰਜਾਹ ਹੈ। ਇਹ ਸਾਰੇ ਸੂਟ ਡਿਸਕਾਊਂਟ ਤੇ ਮਿਲ ਰਹੇ ਆ ਜੀ। ਬਸ ਇਹ ਲਿਮਟਿਡ ਜਿਹਾ ਸਟਾਕ ਹੈ ਜੀ। ਜੋ ਵੀ ਇਸ ਮੌਕੇ ਦਾ ਫਾਇਦਾ ਉਠਾਉਣਾ ਚਾਹੁੰਦਾ, ਇਸ ਰੇਂਜ ਦੇ ਵਿੱਚ ਤੁਹਾਨੂੰ ਇਹ ਸੂਟ ਕਿਤੋਂ ਵੀ ਨਹੀਂ ਮਿਲਣਗੇ, ਤੁਸੀਂ ਲੈ ਸਕਦੇ ਹੋ। ਹੁਣ ਆ ਜਾਂਦਾ ਜੀ ਆਪਣੇ ਕੋਲੇ ਬਲੈਕ ਬਾਟਮ ਹੈ, ਕਾਟਨ ਦੀ ਬਾਟਮ ਹੈ ਜੀ, ਉਹਦੇ ਉੱਪਰ ਪੈਚ ਵਰਕ ਕਸਟਮਰ ਜੋ ਮੰਗਦੇ ਸੀਗੇ। ਜਿੰਨਾ ਕੁ ਮੇਰੇ ਕੋਲ stock ਬਚਿਆ ਹੋਇਆ, ਕਿਉਂਕਿ ਬਾਟਮ ਵਰਕ ਦੇ ਵਿੱਚ ਮੈਂ ਨਵਾਂ stock add ਨਹੀਂ ਕੀਤਾ, ਮੈਂ ਨਵਾਂ stock ਹੋਰ ਤਰੀਕੇ ਦਾ ਲੈ ਕੇ ਆ ਰਹੀ ਹਾਂ, ਉਹ ਵੀ ਤੁਹਾਡੇ ਨਾਲ ਮੈਂ ਸ਼ੇਅਰ ਕਰੂੰਗੀ ਵੀਡੀਓਜ਼। ਤੇ ਇਹ ਇਸ ਦੀ ਬਾਟਮ ਦੇ ਉੱਪਰ ਵਰਕ ਹੈ ਜੀ। ਇਹ ਇਸ ਦੀ ਸ਼ਰਟ ਹੈ। ਸ਼ਰਟ ਮੈਂ ਤੁਹਾਨੂੰ ਫੈਲਾ ਕੇ ਦਿਖਾ ਦਿੰਨੀ ਹਾਂ। ਪਿਓਰ ਕਾਟਨ ਦੇ ਵਿੱਚ ਸ਼ਰਟ ਹੈ ਜੀ ਇਸ ਦੀ, ਬਲੈਕ ਬੇਸ ਰਹੇਗਾ, ਗ੍ਰੇ ਬੇਬੀ ਪਿੰਕ ਦੇ ਫਲਾਵਰਸ ਰਹਿਣਗੇ। ਇਹ ਇਸ ਦੇ ਨਾਲ ਡੋਰੀਏ ਦਾ ਦੁਪੱਟਾ ਰਹੇਗਾ। ਤਿੰਨ ਰੰਗਾਂ ਦਾ ਡਾਈ ਹੋਇਆ ਦੁਪੱਟਾ ਹੈ ਜੀ। ਇਸ ਦੇ ਵਿੱਚ ਇਹ ਆਫ ਵਾਈਟ, ਬੇਬੀ ਪਿੰਕ ਤੇ ਗ੍ਰੇ, ਕਿਉਂਕਿ ਸ਼ਰਟ ਦੇ ਵਿੱਚ ਇਹਨਾਂ ਤਿੰਨਾਂ ਕਲਰਸ ਦੇ ਫਲਾਵਰ ਬਣੇ ਹੋਏ ਆ। ਤੇ ਇਸ ਦੇ ਨਾਲ ਜੋ ਬਾਟਮ ਹੈ, ਬਾਟਮ ਬਲੈਕ ਰਹੇਗੀ ਜਿਸ ਦੇ ਉੱਪਰ ਵਰਕ ਹੈ, ਕਿਉਂਕਿ ਸ਼ਰਟ ਦਾ ਬੇਸ ਵੀ ਬਲੈਕ ਹੈ। ਸੋ ਇਹ ਸੂਟ ਹੈ ਜੀ, ਇਸ ਦੀ ਰੇਂਜ ਅੱਠ ਸੌ ਪੰਜਾਹ ਜੀ, ਸਾਢੇ ਅੱਠ ਸੌ ਰੁਪਏ ਇਸ ਦੀ ਰੇਂਜ ਹੈ। ਜਿਸ ਕਿਸੇ ਨੇ ਵੀ ਆਰਡਰ ਕਰਨਾ ਹੈ, ਜਲਦੀ ਕਰਿਓ ਪਲੀਜ਼ ਥੋੜਾ, ਕਿਉਂਕਿ ਇੱਕ ਵਾਰ ਅਗਰ ਬੁਕਿੰਗ ਹੋ ਜਾਂਦੀ ਹੈ ਤਾਂ ਦੁਬਾਰਾ ਇਹ stock ਤੁਹਾਨੂੰ ਸੇਮ ਕਲਰ ਸੇਮ ਡਿਜ਼ਾਈਨ ਨਹੀਂ ਮਿਲੇਗਾ। ਹੁਣ ਆ ਜਾਂਦਾ ਜੀ ਬਿਲਕੁਲ ਫਾਈਨ ਕਾਟਨ ਦੇ ਵਿੱਚ orange base ਦੇ ਵਿੱਚ ਸ਼ਰਟ ਪ੍ਰਿੰਟਡ। ਇਹ ਇਸ ਦੀ ਸ਼ਰਟ ਹੈ, ਇਸ ਦੇ ਨਾਲ ਬਾਟਮ ਦੇ ਉੱਪਰ orange bottom ਹੈ। ਬਾਟਮ ਦੇ ਉੱਪਰ ਜੀ ਇਸ ਤਰ੍ਹਾਂ ਵਰਕ ਹੋਇਆ ਵਾ, ਵਰਕ ਦੇਖ ਲਓ ਇਸ ਤਰ੍ਹਾਂ। ਇਹ ਸੂਟ ਮੈਂ ਤੁਹਾਨੂੰ ਇੱਕ ਵਾਰ ਐਦਾਂ ਦਿਖਾ ਦਿੰਨੀ ਹਾਂ। ਇਹ ਸ਼ਰਟ ਹੈ ਜੀ, ਇਹ ਬਾਟਮ ਹੈ ਤੇ ਇਸ ਦਾ ਦੁਪੱਟਾ ਗਿਰ ਗਿਆ, ਇੱਕ ਮਿੰਟ, ਦੁਪੱਟਾ ਗਿਰ ਗਿਆ ਸੀ ਜੀ। ਮਸਲੀਨ ਦਾ ਦੁਪੱਟਾ ਜੀ, ਤਿੰਨ ਰੰਗਾਂ ਦਾ ਡਿਜੀਟਲ ਡਾਈ ਹੋਇਆ ਵਾ, ਬਹੁਤ ਸੋਹਣਾ ਦੁਪੱਟਾ ਹੈ। ਇਹ ਇਸ ਦਾ ਦੁਪੱਟਾ ਹੈ ਤੇ ਇਹ ਸੂਟ ਹੈ ਜੀ। ਕਿਸੇ ਨੂੰ ਵੀ ਚਾਹੀਦਾ ਹੋਵੇ ਸਕਰੀਨਸ਼ਾਟ ਲੈ ਕੇ ਤਾਂ ਥੋੜਾ ਜਲਦੀ ਸਕਰੀਨਸ਼ਾਟ ਲੈ ਕੇ ਬੁਕਿੰਗ ਕਰਾ ਸਕਦੇ ਹੋ ਤੁਸੀਂ, ਕਿਉਂਕਿ stock ਹੈ ਜਿਹੜਾ ਉਹ ਲਿਮਟਿਡ ਹੈ ਜੀ। ਹੁਣ ਆ ਜਾਂਦੇ ਆ ਜੀ ਜਿਹੜੇ ਤੁਹਾਨੂੰ ਮੈਂ ਦੋ ਆਰਟੀਕਲ ਦਿਖਾਉਣ ਜਾ ਰਹੀ ਹਾਂ। ਇਹਨਾਂ ਦੇ ਵਿੱਚ ਤੁਹਾਨੂੰ ਕਲਰਸ ਮਿਲ ਜਾਣਗੇ, ਸੌਰੀ ਕਲਰ ਨਹੀਂ ਮਿਲਣਗੇ, ਸਿੰਗਲ ਸਿੰਗਲ ਕਲਰ ਦੇ ਵਿੱਚ ਸੂਟ ਦੀ ਕੁਆਂਟੀਟੀ ਮਿਲ ਜਾਏਗੀ। ਇਹ ਮੈਂ ਤੁਹਾਨੂੰ ਪਹਿਲਾਂ ਵੀ ਦਿਖਾਇਆ ਸੀ ਇੱਕ ਵੀਡੀਓ ਦੇ ਵਿੱਚ, ਇਹ ਮੈਂ ਰੀਸਟਾਕ ਕੀਤਾ ਕਿਉਂਕਿ ਇਸ ਨੂੰ ਵੀਡੀਓ ਪ੍ਰੋਪਰ ਪਾਉਣ ਤੋਂ ਬਿਨਾਂ ਹੀ ਇਹ ਮੇਰੇ ਸੂਟ ਬਹੁਤ ਜ਼ਿਆਦਾ ਸੇਲ ਹੋ ਗਏ। ਪਿਓਰ ਕੈਮ ਸੌਰੀ ਜੀ, ਪਿਓਰ ਕਾਟਨ ਦਾ ਸੂਟ ਹੈ, ਕੈਮਰਿਕ ਕਾਟਨ ਦਾ ਪਿਓਰ ਸੂਟ ਹੈ ਤੇ ਇਹ ਜੀ ਇਹਦੇ ਨੈਕ ਦੇ ਉੱਪਰ ਪੈਚ ਲਗਾ ਕੇ ਵਰਕ ਹੋਇਆ ਵਾ। ਬੇਸ ਇਸ ਦਾ ਆਫ ਵਾਈਟ ਹੈ, ਵਿੱਚ ਬੇਬੀ ਪਿੰਕ ਫਲਾਵਰਸ ਨੇ ਤੇ ਇਹ ਵਾਲੇ ਸੂਟ ਦਾ ਮੈਚਿੰਗ ਨਹੀਂ, ਆਲ ਓਵਰ ਹੈ ਜੀ ਇਹ। ਇਸ ਦਾ ਇੱਕ ਵਾਰੀ ਨੇੜੇ ਤੋਂ ਦੇਖ ਲਓ ਤੁਸੀਂ ਇਸ ਦੀ ਲੁੱਕ। ਇਸ ਦੇ ਨਾਲ ਚੰਦੇਰੀ ਮਸਲੀਨ ਦਾ ਦੁਪੱਟਾ ਜੋ ਗਰਮੀਆਂ 'ਚ ਲਿਆ ਜਾ ਸਕਦਾ ਹੈ, ਗਰਮੀਆਂ ਵਾਲੀ ਚੰਦੇਰੀ ਦਾ। ਤੇ ਇਸ ਤੇ ਡਿਜੀਟਲ ਡਾਈ ਹੋਈ ਵੀ ਹੈ, ਇਹ ਡਾਈ ਹੈ, ਤੁਸੀਂ ਦੇਖ ਸਕਦੇ ਹੋ। ਇਸ ਦੇ ਵਿੱਚ ਸੀਕੁਐਂਸ ਦਾ ਵੀ ਥੋੜਾ ਬਹੁਤ ਕੰਮ ਹੈ, ਸੀਕੁਐਂਸ ਦਾ ਕੰਮ ਹੈ। ਕਰੀਬ ਤੋਂ ਥੋੜਾ ਜਿਹਾ ਦੇਖ ਲਓ ਅਗਰ ਕੈਮਰਾ ਫੋਕਸ ਕਰ ਪਾ ਰਿਹਾ ਤਾਂ। ਪੈਚ ਅਟੈਚ ਕਰਕੇ ਉਸ ਦੇ ਉੱਪਰ ਮਸ਼ੀਨੀ ਵਰਕ ਹੋਇਆ ਵੀ। ਇਹ ਸੂਟ ਤੁਹਾਨੂੰ ਨੌਂ ਸੌ ਪੰਜਾਹ ਦੇ ਵਿੱਚ ਆਫਟਰ ਡਿਸਕਾਊਂਟ ਤੇ ਹੈ ਜੀ ਇਹ, ਕਿਉਂਕਿ ਇਹ ਸੂਟ ਵੀ ਹੁਣ ਤੁਹਾਡੇ ਆਪਣੇ ਕੋਲੇ ਇਸ ਟਾਈਮ ਤੇ ਦੋ ਕਲਰ ਅਵੇਲੇਬਲ ਨੇ, ਇਸੇ ਲਈ ਇਹ ਦੋ ਕਲਰਸ ਹੋਣ ਕਰਕੇ ਨੌਂ ਸੌ ਪੰਜਾਹ ਦੇ ਵਿੱਚ ਤੁਹਾਨੂੰ ਇਹ ਸੂਟ ਮਿਲਣ ਜਾ ਰਹੇ ਆ। ਇਹ ਇਸ ਦਾ ਦੁਪੱਟਾ ਹੈ। ਸੋ ਸਕਰੀਨਸ਼ਾਟ ਲੈ ਸਕਦੇ ਹੋ, ਨਾਲ ਦੀ ਨਾਲ ਤੁਸੀਂ ਇਹਨਾਂ ਦੇ ਪ੍ਰਾਈਸ ਸਕਰੀਨ ਤੇ ਚੈੱਕ ਵੀ ਕਰ ਸਕਦੇ ਹੋ। ਅੱਛਾ ਜੀ, ਹੁਣ ਆਪਣੇ ਕੋਲੇ ਇੱਕ ਆ ਜਾਂਦਾ, ਇਹ ਵੀ ਸੇਮ ਪੈਚ ਲਗਾ ਕੇ ਨੈਕ ਦੇ ਉੱਪਰ ਤੇ ਵਰਕ ਕੀਤਾ ਹੋਇਆ, ਪਿਓਰ ਕਾਟਨ ਦਾ, ਸੀ ਗ੍ਰੀਨ ਸੀ ਗ੍ਰੀਨ ਇਸ ਦਾ ਬੇਸ ਹੈ ਜੀ। ਬਹੁਤ ਪਿਆਰਾ ਸਟਾਫ ਹੈ ਇਸ ਦਾ, ਇੱਕਦਮ ਪਿਓਰ ਫਾਈਨ ਕਾਟਨ ਹੈ, ਬਹੁਤ ਸੋਹਣੀ ਕਾਟਨ ਹੈ। ਇੱਕ ਵਾਰ ਤੁਸੀਂ ਸੂਟ ਮੰਗਵਾਓਗੇ ਤਾਂ ਤੁਸੀਂ ਦੁਬਾਰਾ ਫਿਰ ਗਰੰਟਡ ਆਰਡਰ ਕਰੋਗੇ, ਕਿਉਂਕਿ ਇੰਨਾ ਵਧੀਆ ਸਟਾਫ ਤੁਹਾਨੂੰ ਇਸ ਰੇਂਜ ਦੇ ਵਿੱਚ ਵਰਕ ਕੀਤਾ ਹੋਇਆ ਸੂਟ ਕਿਤੋਂ ਵੀ ਨਹੀਂ ਮਿਲੇਗਾ, ਮੇਬੀ ਕਿਤੋਂ ਵੀ ਨਹੀਂ ਮਿਲੇਗਾ। ਇਹ ਇਸ ਦਾ ਜੀ ਨੈਕ ਦਾ ਡਿਜ਼ਾਈਨ ਹੈ, ਪੈਚ ਲਗਾ ਕੇ ਵਰਕ ਕੀਤਾ ਹੈ। ਸਾਰਾ ਫੈਬਰਿਕ ਹੈ ਜਿਹੜਾ all over suit ਹੈ, ਬਹੁਤ ਸੋਹਣਾ ਇਸ ਦਾ ਫੈਬਰਿਕ ਹੈ, ਨੇੜੇ ਤੋਂ ਤੁਸੀਂ ਦੇਖ ਲਓ। ਇਸ ਦੇ ਨਾਲ ਵੀ ਮਲਟੀ ਕਲਰ ਦਾ ਦੁਪੱਟਾ ਹੈ। ਅੱਛਾ, ਇਸ ਦੇ ਨਾਲ ਆਪਸ਼ਨਸ ਇਹ ਰਹਿ ਸਕਦੇ ਵੀ ਜੇ ਕਿਸੇ ਨੇ ਇਹ ਵਾਲਾ ਦੁਪੱਟਾ ਨਹੀਂ ਐਡ ਕਰਾਉਣਾ ਇਸ ਸੂਟ ਨਾਲ, ਤਾਂ ਇਸ ਦਾ ਬੇਸ ਹੈ ਜੀ ਲੈਮਨ ਯੈਲੋ। ਲੈਮਨ ਯੈਲੋ ਦਾ ਪਲੇਨ ਡੋਰੀਏ ਦਾ ਦੁਪੱਟਾ ਵੀ ਆਪਣੇ ਕੋਲੇ ਅਵੇਲੇਬਲ ਹੈ, ਪਲੇਨ ਵੀ ਹੈਗਾ, ਵਰਕ ਵਾਲਾ ਵੀ ਹੈਗਾ। ਜਿਸ ਨੂੰ ਇਹ ਦੁਪੱਟਾ ਐਡ ਨਹੀਂ ਕਰਵਾਉਣਾ, ਲੈਮਨ ਯੈਲੋ ਨਾਲ ਦਾ ਕਰਾਉਣਾ ਹੈ, ਉਹ ਵੀ ਮੇਰੇ ਕੋਲ ਅਵੇਲੇਬਲ ਹੈ ਜੀ। ਉਹ ਦੁਪੱਟਾ ਵੀ ਡੋਰੀਏ ਦਾ ਨਾਲ ਐਡ ਹੋ ਜਾਣਾ। ਇਹ ਇਸ ਦਾ ਤੁਸੀਂ ਵਰਕ ਇੱਕ ਵਾਰ ਗਲੇ ਦਾ ਚੈੱਕ ਕਰ ਲਓ। ਇਹ ਇਸ ਦੇ ਨਾਲ ਡਿਜੀਟਲ ਡਾਈ ਦਾ ਦੁਪੱਟਾ, ਸੇਮ ਸੀਕੁਐਂਸ ਦਾ ਵਿੱਚ ਵਰਕ ਰਹੇਗਾ ਇਸ ਤੇ। ਇਹ ਦੁਪੱਟਾ ਹੈ ਜੀ। ਸੋ ਲਿਮਟਿਡ ਸਟਾਕ ਹੈ ਜੀ, ਥੋੜਾ ਜਿਹਾ ਜਲਦੀ ਬੁਕਿੰਗ ਕਰ ਲਿਓ ਆਪਣੀ ਫਿਰ, ਕਿਉਂਕਿ ਕਈ ਵਾਰ ਕਸਟਮਰ ਪੰਜ ਛੇ ਦਿਨ ਬਾਅਦ ਇਹ ਵੀਡੀਓਜ਼ ਦੀ ਇਨਕੁਆਇਰੀ ਕਰਦੇ ਆ, ਤਾਂ ਉਦੋਂ ਤੱਕ ਇਹ ਸਟਾਕ ਹੈ ਜਿਹੜਾ ਇਹ ਖਤਮ ਹੋ ਜਾਂਦਾ। ਅੱਛਾ ਜੀ, ਇਹ ਸੂਟ ਮੇਰਾ ਸੇਲ ਹੋਇਆ ਵਾ, ਕਸਟਮਰ ਨੇ ਬਾਈ ਕੀਤਾ। ਬਾਕੀ ਦੇ ਸੂਟ ਆ ਜਿਹੜੇ ਮੈਂ ਤੁਹਾਨੂੰ ਅਗਲੀ ਵੀਡੀਓ 'ਚ ਦਿਖਾਉਂਗੀ। ਇਹ ਸੀਗਾ ਜੀ ਅੱਜ ਦਾ ਆਪਣਾ ਸਟਾਕ। ਉਮੀਦ ਆ ਤੁਹਾਨੂੰ ਪਸੰਦ ਆਇਆ ਹੋਵੇਗਾ, ਤੁਹਾਨੂੰ ਰੇਟ ਵਗੈਰਾ ਕੁਆਲਿਟੀ ਸਭ ਕੁਝ ਪਸੰਦ ਆਏਗਾ। ਉਮੀਦ ਕਰਦੇ ਹਾਂ ਤੁਹਾਨੂੰ ਵਧੀਆ ਚੰਗਾ ਲੱਗੇਗਾ। ਤੁਸੀਂ ਇਹ ਸਾਰੇ ਜਲਦੀ ਤੋਂ ਜਲਦੀ ਆਰਡਰ ਕਰ ਸਕਦੇ ਹੋ ਸਕਰੀਨਸ਼ਾਟ ਲੈ ਕੇ, ਕਿਉਂਕਿ ਲਿਮਟਿਡ ਸਟਾਕ ਹੈ। ਤੇ ਮਿਲਦੇ ਹਾਂ ਜੀ ਆਪਾਂ ਫੇਰ ਨਵੀਂ ਵੀਡੀਓ ਦੇ ਵਿੱਚ ਨਵੇਂ ਸੂਟਾਂ ਦੇ ਨਾਲ, ਨਵੀਂ ਕਲੈਕਸ਼ਨ ਦੇ ਨਾਲ। ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।